ਅੱਜ ਅਸੀਂ ਸੰਗਰੂਰ ਦੇ ਮੇਨ ਬਾਜ਼ਾਰ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ, ਗਰਮੀ ਵਿੱਚ ਵਾਧਾ ਹੁੰਦਾ ਜਾ ਰਿਹਾ। 43 44 ਡਿਗਰੀ ਜੋ ਸੈਲਸੀਅਸ ਹੈ, ਤਾਪਮਾਨ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਜਿਸ ਕਾਰਨ ਰੋਡ ਦੇ ਉੱਪਰ ਜਾਂ ਘਰਾਂ ਦੇ ਆਸੇ-ਪਾਸੇ ਬੂਟੇ ਲੱਗੇ ਹੋਏ ਹਨ, ਉਹ ਸੁੱਕਦੇ ਜਾ ਰਹੇ ਹਨ। ਤਾਂ ਅੱਜ ਪੁਲਿਸ, ਜੋ ਟ੍ਰੈਫਿਕ ਪੁਲਿਸ ਹੈ, ਜ਼ਿਲ੍ਹਾ ਇੰਚਾਰਜ ਪਵਨ ਸ਼ਰਮਾ ਜੀ, ਜੋ ਕਿ ਜ਼ਿਲ੍ਹਾ ਇੰਚਾਰਜ ਹਨ, ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਰੋਡ ਤੋਂ ਲੰਘ ਰਹੇ ਸਨ, ਜਦੋਂ ਦੇਖਿਆ ਕਿ ਬੂਟਿਆਂ ਦੇ ਵਿੱਚ ਪਾਣੀ ਨਹੀਂ ਤੇ ਬੂਟੇ ਸੁੱਕੇ ਹੋਏ ਹਨ, ਤਾਂ ਇਹਨਾਂ ਵੱਲੋਂ ਇੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਪਾਣੀ ਦਾ ਟੈਂਕਰ ਲਿਆਂਦਾ ਗਿਆ ਅਤੇ ਆਪ ਟੈਂਕਰ ਜੋ ਟਰੈਕਟਰ ਹੈ ਉਸ ਨੂੰ ਚਲਾ ਕੇ ਪਾਣੀ ਦੇ ਰਹੇ ਹਨ ਅਤੇ ਉਹਨਾਂ ਦੇ ਜੋ ਨਾਲ ਸਹਾਇਕ ਮੁਲਾਜ਼ਮ ਹਨ, ਉਹ ਪਾਈਪ ਲਗਾ ਕੇ ਜੋ ਸੁੱਕੇ ਹੋਏ ਬੂਟੇ ਹਨ, ਬੂਟਿਆਂ ਨੂੰ ਪਾਣੀ ਦੇ ਰਹੇ ਹਨ। ਮੁਲਾਜ਼ਮ ਦੱਸ ਰਹੇ ਸਨ ਕਿ ਬੂਟਿਆਂ ਦੇ ਵਿੱਚ ਕਾਫੀ ਪਾਣੀ ਖਪ ਰਿਹਾ ਹੈ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਗਰਮੀ ਪੈਂਦੇ ਨੂੰ। ਗਰਮੀ ਪੈਣ ਦੇ ਕਾਰਨ ਧਰਤੀ ਪਿਆਸੀ ਹੈ, ਜਿਸ ਕਾਰਨ ਬੂਟਿਆਂ ਦੇ ਵਿੱਚ ਪਾਣੀ ਦੀ ਖਪਤ ਹੈ ਜੋ ਜ਼ਿਆਦਾ ਹੋ ਰਹੀ ਹੈ। ਪਵਨ ਜੀ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਵੱਲੋਂ ਬੂਟਿਆਂ ਵਿੱਚ ਪਾਣੀ ਪਾਇਆ ਜਾ ਰਿਹਾ ਜੀ?
ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆਂਗੇ ਵੀ ਜਿਹੜੇ ਦੁਕਾਨਦਾਰਾਂ ਦੇ, ਵੀਰਾਂ ਦੇ ਦੁਕਾਨਾਂ ਦੇ ਅੱਗੇ ਇਹ ਬੂਟੇ ਲੱਗੇ ਨੇ, ਉਹਨਾਂ ਦੇ ਵਿੱਚ ਇੱਕ ਦੋ ਬਾਲਟੀਆਂ ਪਾਣੀ ਦਾ ਡੇਲੀ ਪਾਉਣ ਤਾਂ ਕਿ ਚੱਲ ਸਕਣ। ਇਹ ਸੁੱਕਣੇ ਸ਼ੁਰੂ ਹੋ ਗਏ ਸੀਗੇ ਤੇ ਪਰਮਾਤਮਾ ਅੱਗੇ ਅਰਦਾਸ ਆ ਵੀ 5-4 ਦਿਨਾਂ ਦੇ ਵਿੱਚ ਮੀਂਹ ਪੈ ਜਾਊਗਾ, ਇਹ ਚਾਲੂ ਹੋ ਜਾਣਗੇ। ਹੁਣ ਪਾਣੀ ਪਾਉਣ ਦੀ ਬਹੁਤ ਜ਼ਰੂਰਤ ਹੈ ਇਹਨਾਂ ਦੀ।
ਕਿੰਨੀ ਕੁ ਤੁਹਾਨੂੰ ਲੱਗਦਾ ਕਿ ਜ਼ਰੂਰਤ ਹੈ ਮਨੁੱਖੀ ਜੀਵਨ ਵਾਸਤੇ ਰੁੱਖਾਂ ਦੀ?
ਦੇਖੋ, 45 46 ਡਿਗਰੀ ਤਾਪਮਾਨ ਹੋ ਗਿਆ, ਜੇ ਇਹ ਪੈਣ ਲੱਗ ਗਿਆ ਲੋਕਾਂ ਦੀਆਂ ਜ਼ਿੰਦਗੀਆਂ ਚਲੀਆਂ ਜਾਣਗੀਆਂ। ਆਪਣੇ ਬਜ਼ੁਰਗ ਬੰਦੇ ਵਿਚਾਰੇ, ਮੌਤਾਂ ਹੋ ਰਹੀਆਂ ਨੇ ਗਰਮੀ ਦੇ ਕਾਰਨ। ਆਪਾਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਦੋ ਦੋ ਚਾਰ ਚਾਰ ਦਰਖਤ ਲਾਉਣ, ਉਹਨਾਂ ਦੀ ਦੇਖਭਾਲ ਕਰਨ, ਜਿਹੜੇ ਆਪਣੇ ਬੂਟੇ ਲੱਗੇ ਨੇ ਉਹਨਾਂ ਦੇ ਵਿੱਚ ਪਾਣੀ ਪਾਉਣ। 5-4 ਦਿਨਾਂ ਦੀ ਗੱਲ ਆ, ਮੀਂਹ ਪੈ ਜਾਊਗਾ, ਫਿਰ ਚੱਲ ਪੈਣਗੇ।
ਆਪਾਂ ਦੇਖਦੇ ਹਾਂ ਅਕਸਰ ਹੀ ਕਿ ਵਾਤਾਵਰਣ ਡੇ ਤੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੂਟੇ ਲਗਾਏ ਜਾਂਦੇ ਹਨ, ਲਗਾ ਕੇ ਛੱਡ ਦਿੱਤੇ ਜਾਂਦੇ, ਮੁੜ ਕੇ ਦੇਖ ਰੇਖ ਨਹੀਂ ਕੀਤੀ ਜਾਂਦੀ। ਬੂਟੇ ਨੂੰ ਲਗਾਉਣ ਦੇ ਨਾਲ ਨਾਲ ਉਹਨਾਂ ਦੀ ਦੇਖ ਰੇਖ ਵੀ ਜ਼ਰੂਰੀ ਹੈ।
ਦੇਖੋ, ਕੋਈ ਉਪਰਾਲਾ ਕਰਦਾ, ਜੇ ਕਿਸੇ ਇਨਸਾਨ ਨੇ ਬੂਟੇ ਲਾਤੇ, ਅਗਰ ਆਪਾਂ ਨੂੰ ਦਿਨ ਘਰ ਦੇ ਨੇੜੇ ਆ ਜਾਂ ਆਪਣੇ ਦੁਕਾਨ ਦੇ ਨੇੜੇ ਆ ਜਾਂ ਆਪਣੇ ਜਿੱਥੇ ਰੇਹੜੀ ਲਾਉਣਾ ਜਾਂ ਕੋਈ ਵਰਕਸ਼ਾਪ ਦਾ ਕੰਮ ਕਰਦੇ, ਜਾਂ ਆਪਣੇ ਘਰ ਦੇ ਅੱਗੇ ਜਾਂ ਰੋਡ ਦੇ ਉੱਤੇ ਕੋਈ ਬੂਟਾ ਲੱਗਿਆ, ਜੇ ਆਪਾਂ ਇੱਕ ਬਾਲਟੀ ਪਾਣੀ ਦੀ ਪਾ ਦਈਏ, ਇਹਦੇ ਨਾਲ ਤਾਂ ਵਧੀਆ ਕੰਮ ਹੋਊਗਾ, ਬੂਟਾ ਚੱਲ ਜੂਗਾ। ਕਿਸੇ ਨੇ ਤਾਂ ਉਪਰਾਲਾ ਕਰਿਆ ਲਾਉਣ ਦਾ।
ਇਹ ਲੱਗਦਾ ਗਾ ਕਿ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਿਊਟੀ ਕਰਦਾ ਹੈ, ਸੜਕਾਂ ਤੇ ਰਹਿੰਦੇ ਨੇ, ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੀ ਤਾਂ ਕਾਫੀ ਫਾਇਦਾ ਹੋਵੇਗਾ।
ਇਹ ਤਾਂ ਸਾਰਿਆਂ ਨੂੰ ਹੈ ਜੀ, ਜੇ ਇਨਸਾਨ ਆਪਾਂ ਸਾਰੇ, ਪੁਲਿਸ ਦਾ ਇੱਕ ਡਿਪਾਰਟਮੈਂਟ ਹੈ, ਇਨਸਾਨ ਹੈ ਕੋਈ ਵੀ ਹੈ, ਸਾਰਿਆਂ ਨੂੰ ਫਾਇਦਾ ਇਹਦਾ।
ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਾਹਮਣੇ ਦੁਕਾਨਾਂ ਨੇ, ਰੇਹੜੀਆਂ ਲੱਗੀਆਂ ਹੋਈਆਂ ਨੇ, ਕਿ ਇਹਨਾਂ ਨੂੰ ਵੀ ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਇਹਨਾਂ ਵੱਲੋਂ ਵੀ ਪਾਣੀ ਪਾਇਆ ਜਾਵੇ ਤਾਂ ਜੋ ਇਹ ਬੂਟੇ ਨੇ ਜੋ ਸੁੱਕਣ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਨਾਂ ਦਾ ਫਾਇਦਾ ਹੋ ਸਕੇ?
ਹਾਂਜੀ, ਤੁਹਾਡੇ ਅਸੀਂ ਅਪੀਲ ਕੀਤੀ ਹੈ ਵੀ ਜਿਹੜੇ ਆਪਣੇ ਦੁਕਾਨਦਾਰ ਭਰਾ ਨੇ ਜਾਂ ਰੇਹੜੀ ਵਾਲੇ ਭਰਾ ਨੇ ਜਾਂ ਕੋਈ ਵੀ ਹੈ ਜਿਹਦੇ ਦੁਕਾਨ ਦੇ ਅੱਗੇ ਜਾਂ ਰੇਹੜੀ ਦੇ ਅੱਗੇ ਬੂਟਾ ਲੱਗਿਆ, ਜੇ ਇੱਕ ਬਾਲਟੀ ਪਾਣੀ ਦੀ ਪਾ ਦਈਏ ਬਹੁਤ ਆ। ਆਪਾਂ ਗੱਡੀਆਂ ਵੀ ਧੋਨੇ ਆ, ਸਕੂਟਰ ਵੀ ਧੋਨੇ ਆ, ਫਰਸ਼ਾਂ ਤੇ ਵੀ, ਸੜਕਾਂ ਤੇ ਵੀ ਪਾਣੀ ਡੋਲਦੇ ਆ, ਉਹ ਨਾ ਡੋਲਣ 5-4 ਦਿਨ।